ਟੋਡੀ ਮਹੱਲਾ ਪੰਜਵਾਂ। ਸੁਆਮੀ ਸਰਨ ਪਰਿਓ ਦਰਬਾਰੇ, ਕੋਟ ਅਪਰਾਧ ਖੰਡਨ ਕੇ ਦਾਤੇ, ਤੁਝ ਬਿਨ ਕੌਣ ਉਧਾਰੇ। ਤਖਤਾਂ ਦੇ ਮਾਲਕ, ਤਾਜਾਂ ਤੇ ਸੁਭਾਏਮਾਨ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਸਦਾ ਹੀ ਸੁਖ ਦੇਣ ਵਾਲੀ ਨਿੱਘੀ ਗੋਦ ਦੇ ਵਿੱਚ ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ, ਸਤ ਸੰਗਤ ਦਾ ਲਾਹਾ ਲੈ ਰਹੇ ਸਾਂ। ਆਪ ਜੀ ਨੇ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਟੋਡੀ ਰਾਗ ਦੇ ਵਿੱਚ ਵਚਨ ਸ਼ਰਵਣ ਕੀਤਾ ਹੈ। ਇਹ ਵਚਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਚੌਦਾਂ ਦੇ ਉੱਪਰ ਅੰਕਿਤ ਹੈ। ਧੰਨ ਗੁਰੂ ਅਰਜਨ ਸਾਹਿਬ ਜੀ ਵਚਨ ਕਰ ਰਹੇ ਨੇ, ਸੁਆਮੀ ਸਰਨ ਪਰਿਓ ਦਰਬਾਰੇ। ਹੇ ਮੇਰੇ ਮਾਲਕਾ, ਹੇ ਸੁਆਮੀ, ਮੈਂ ਤੇਰੀ ਸ਼ਰਨ ਵਿੱਚ ਆ ਗਿਆ, ਮੈਂ ਤੇਰੇ ਦਰ ਤੇ ਆ ਡਿੱਗਾ ਹਾਂ। ਤੇਰੀ ਸ਼ਰਨ ਦੇ ਵਿੱਚ ਆਉਣ ਦੇ ਨਾਲ ਤੂੰ ਕਰੋੜਾਂ ਪਾਪਾਂ ਨੂੰ ਖੰਡਣ ਵਾਲਾ ਏਂ, ਤੂੰ ਦਾਤਾਂ ਦੇਣ ਵਾਲਾ ਏਂ। ਤੇਰੇ ਤੋਂ ਬਗੈਰ ਇਸ ਜੀਵ ਆਤਮਾ ਦਾ ਕੋਈ ਉਧਾਰ ਨਹੀਂ ਕਰ ਸਕਦਾ। ਧੰਨ ਗੁਰੂ ਅਰਜਨ ਸਾਹਿਬ ਜੀ ਦਾ ਵਚਨ ਹੈ। ਕੋਟ ਅਪਰਾਧ ਖੰਡਨ ਕੇ ਦਾਤੇ, ਤੁਝ ਬਿਨਾ ਕੌਣ ਉਧਾਰੇ।
ਹੇ ਵਾਹਿਗੁਰੂ, ਤੂੰ ਇੰਨਾ ਕੁ ਸਮਰੱਥ ਹੈ। ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਹੇ ਮੇਰੇ ਮਾਲਕਾ, ਤੂੰ ਇੰਨਾ ਕੁ ਰਹਿਮਤਾਂ ਦਾ ਸਾਗਰ ਹੈ, ਤੂੰ ਕਰੋੜਾਂ ਪਾਪਾਂ ਨੂੰ ਖੰਡਨ ਕਰ ਸਕਦਾ ਹੈ, ਅਪਰਾਧ ਕੀਤੇ ਹੋਏ, ਭੁੱਲਾਂ ਕੀਤੀਆਂ ਹੋਈਆਂ, ਕਰੋੜਾਂ ਬੇਕਾਰ ਖੱਟੇ ਹੋਣ, ਤੂੰ ਇੱਕ ਛਿਨ ਦੇ ਵਿੱਚ ਖਤਮ ਕਰ ਦਿੰਦਾ। ਗੁਰੂ ਐਸਾ ਸਾਗਰ ਹੈ, ਗੁਰੂ ਐਸਾ ਇੱਕ ਅਥਾਹ ਸਮੁੰਦਰ ਹੈ, ਮਾਨ ਸਰੋਵਰ ਹੈ ਗੁਰੂ ਪਿਆਰਿਓ। ਜਿਵੇਂ ਨਾ ਬੇਕਾਰਿਆਂ ਦਾ ਭਰਿਆ ਹੋਇਆ ਘੜਾ ਹੋਵੇ, ਗੰਦਗੀ ਦਾ, ਗੰਦੇ ਪਾਣੀ ਦਾ, ਬਦਬੂ ਆਉਂਦੀ ਹੋਵੇ ਘੜੇ ਦੇ ਵਿੱਚੋਂ, ਕਹਿੰਦੇ ਉਸ ਘੜੇ ਨੂੰ ਆਪਾਂ ਸਾਗਰ ਦੇ ਵਿੱਚ ਡੋਲ ਦਈਏ, ਸਮੁੰਦਰ ਦੇ ਵਿੱਚ ਡੋਲ ਦਈਏ, ਉਹ ਸਮੁੰਦਰ ਦਾ ਰੂਪ ਹੋ ਜਾਂਦਾ ਹੈ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਇਦਾਂ ਗੁਰੂ ਹੈ, ਜਿਵੇਂ ਜਲ ਦੇ ਵਿੱਚ ਜਲ ਡੋਲ ਦਈਏ, ਉਹ ਭਾਵੇਂ ਜਲ ਗੰਦਾ ਹੋਵੇ, ਜਲ ਭਾਵੇਂ ਬੇਕਾਰ ਹੋਵੇ, ਪਰ ਜਲ ਦਾ ਰੂਪ ਹੋ ਜਾਂਦਾ ਹੈ। ਇਹ ਗੁਰੂ ਦਾ ਦਰ ਐਸਾ ਹੈ, ਪਰਮੇਸ਼ਰ ਦੀ ਐਸੀ ਇੱਕ ਜੋਤ ਹੈ, ਨਿਰੰਕਾਰ ਇੱਕ ਐਸੀ ਜੋਤ ਹੈ, ਜਿਹੜਾ ਉਹਦੇ ਵਿੱਚ ਅਭੇਦ ਹੋ ਜਾਂਦਾ ਹੈ, ਜਿਹੜਾ ਉਹਦੀ ਬੰਦਗੀ ਦੇ ਵਿੱਚ ਜੁੜ ਜਾਂਦਾ ਹੈ। ਸਾਹਿਬ ਜੀ ਕਹਿੰਦੇ ਉਹ ਜੀਵ ਦੇ ਭਾਵੇਂ ਕਰੋੜਾਂ ਪਾਪ ਕੀਤੇ ਹੋਣ, ਕਰੋੜਾਂ ਹੀ ਭੁੱਲਾਂ ਅਪਰਾਧ ਕੀਤੇ ਹੋਣ, ਕਹਿੰਦੇ ਗੁਰੂ ਖੰਡਨ ਦਿੰਦਾ, ਗੁਰੂ ਖਤਮ ਕਰ ਦਿੰਦਾ ਹੈ। ਅਪਰਾਧਾਂ ਨੂੰ ਨਾਸ ਕਰਨ ਦੇ ਸਮਰੱਥ ਹੈ ਗੁਰੂ, ਦਾਤਾਰ, ਦਾਤਾਂ ਦੇਣ ਵਾਲਾ ਹੈ। ਤੁਝ ਬਿਨ ਕੌਣ ਉਧਾਰੇ, ਤੈਤੋਂ ਬਿਨਾਂ ਹੋਰ ਕੌਣ ਮੈਨੂੰ ਭੁੱਲਾਂ ਤੋਂ ਬਚਾ ਸਕਦਾ। ਗੁਰੂ ਅਰਜਨ ਸਾਹਿਬ ਜੀ ਆਪੇ ਨੂੰ ਸੰਬੋਧਨ ਕਰਕੇ ਨਾ ਬੇਨਤੀ ਕਰ ਰਹੇ ਨੇ ਪਰਮੇਸ਼ਰ ਅੱਗੇ। ਬੇਨਤੀ ਦੁਆਰਾ ਸਿੱਖਿਆ ਸਾਨੂੰ ਸਾਰਿਆਂ ਨੂੰ ਹੈ, ਸਾਰਿਆਂ ਨੂੰ ਇਹ ਜਾਚ ਦਿੱਤੀ ਹੈ। ਕਹਿੰਦੇ ਇਦਾਂ ਆਪੇ ਨੂੰ ਸੰਬੋਧਨ ਕਰਕੇ ਮਾਲਕ ਦੇ ਦਰ ਤੇ ਬੇਨਤੀ ਕਰਿਆ ਕਰੋ ਕਿ ਹੇ ਪ੍ਰਮਾਤਮਾ, ਹੇ ਵਾਹਿਗੁਰੂ, ਤੈਤੋਂ ਬਿਨਾਂ ਹੋਰ ਕੋਈ ਨਹੀਂ ਜਿਹੜਾ ਸਾਡੀਆਂ ਭੁੱਲਾਂ ਬਖਸ਼ ਦੇਵੇ, ਜਿਹੜਾ ਸਾਡੇ ਕੀਤੇ ਹੋਏ ਗੁਨਾਹ ਬਖਸ਼ ਦੇਵੇ, ਜਿਹੜਾ ਸਾਡੇ ਕੀਤੇ ਹੋਏ ਔਗਣਾਂ ਤੇ ਪਰਦਾ ਪਾ ਦੇਵੇ, ਤੇਤੋਂ ਬਿਨਾਂ ਕੋਈ ਹੋਰ ਉਧਾਰ ਨਹੀਂ ਕਰ ਸਕਦਾ।
ਤੁਝ ਬਿਨ ਕੌਣ ਉਦਾਰੇ ਰਹਾਉ। ਖੋਜਤ ਖੋਜਤ ਬਹੁ ਪ੍ਰਕਾਰੇ ਸਰਬ ਅਰਥ ਵਿਚਾਰੇ। ਕਈ ਤਰੀਕਿਆਂ ਦੇ ਨਾਲ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਖੋਜ ਖੋਜ ਕੇ, ਲੱਭ ਲੱਭ ਕੇ, ਹੇ ਮੇਰੇ ਮਾਲਕਾ, ਮੈਂ ਕਈ ਤਰੀਕਿਆਂ ਦੇ ਨਾਲ ਖੋਜ ਕਰ ਕਰਕੇ, ਲੱਭ ਲੱਭ ਕੇ ਮੈਂ ਸਾਰੀਆਂ ਗੱਲਾਂ ਵਿਚਾਰੀਆਂ ਨੇ। ਸਰਬ ਅਰਥ ਵਿਚਾਰੇ, ਸਭ ਕੁਝ ਵਿਚਾਰ ਕੇ ਦੇਖਿਆ, ਇਸ ਨਤੀਜੇ ਉੱਤੇ ਉਪੜਿਆ ਹਾਂ। ਖੋਜਾਂ ਬੜੀਆਂ ਕੀਤੀਆਂ, ਬੜੇ ਆਪਾਂ ਵੇਖਦੇ ਹਾਂ ਨਾ, ਉਪਾਅ ਕਰਦੇ ਹਾਂ, ਆਪਾਂ ਬਹੁਤ ਕੁਝ ਕਰਦੇ ਹਾਂ। ਹੁੰਦਾ ਉਹੀ ਹੈ ਜੋ ਮਾਲਕ ਨੂੰ ਭਾਉਂਦਾ ਏ। ਬੋਲੋ ਸਤਨਾਮ। ਮਨੁੱਖ ਵੱਡੇ ਯਤਨ ਕਰਦਾ ਮੰਜ਼ਿਲ ਤੇ ਪਹੁੰਚਣ ਵਾਸਤੇ, ਬਹੁਤ ਦੌੜਦਾ ਹੈ, ਕਿਤੇ ਕੁਝ ਕਰਦਾ, ਕਿਤੇ ਕੁਝ ਕਰਦਾ, ਕਿਤੇ ਕੁਝ ਕਰਦਾ, ਕਿਤੇ ਕੁਝ ਕਰਦਾ, ਆਪਣੇ ਆਪਣੇ ਤਰੀਕਿਆਂ ਦੇ ਨਾਲ, ਆਪਣੇ ਆਪਣੇ ਯਤਨਾਂ ਦੇ ਨਾਲ ਬਹੁਤ ਕੁਝ ਕਰਦਾ ਹੈ। ਸੱਚ ਕਰਕੇ ਜਾਣਿਓ, ਮਨੁੱਖ ਦੀ ਜਿਹੜੀ ਦੌੜ ਹੈ ਨਾ, ਆਪਾਂ ਸਾਰੇ ਹੀ ਆ, ਦੌੜ ਕੀ ਹੈ? ਮਨ ਦੇ ਵਿੱਚ ਹੀ ਹੁੰਦਾ ਕਿਸੇ ਮੰਜ਼ਿਲ ਤੇ ਪਹੁੰਚਾਂ, ਕਿਸੇ ਮਕਾਮ ਤੇ ਪਹੁੰਚਾਂ। ਉਹ ਮਕਾਮ ਤੇ ਪਹੁੰਚਣ ਵਾਸਤੇ ਕਿੰਨਾ ਕੁਝ ਕਰਦਾ ਹੈ, ਕਿੰਨੀਆਂ ਖੋਜਾਂ ਕਰਦਾ ਹੈ, ਕਿੰਨੇ ਉਪਾਅ ਕਰਦਾ ਹੈ, ਕਿੰਨਾ ਕੁਝ ਵਿਚਾਰਦਾ ਹੈ। ਪਰ ਮੇਰੇ ਪਾਤਸ਼ਾਹ ਜੀ ਵਚਨ ਕਰਦੇ ਨੇ, ਕਹਿੰਦੇ ਜਿੰਨੀਆਂ ਮਰਜ਼ੀ ਖੋਜਾਂ ਕਰ ਲੈ, ਜਿੰਨੇ ਮਰਜ਼ੀ ਤਰੀਕੇ ਵਰਤ ਲੈ। ਕਈ ਵਾਰੀ ਰੱਬ ਦੀ ਪ੍ਰਾਪਤੀ ਵਾਸਤੇ ਵੀ ਬੜੇ ਤਰ੍ਹਾਂ ਦੇ ਮਨੁੱਖ ਕਰਮ ਕਾਂਡ ਕਰਦਾ ਹੈ, ਕਿਤੇ ਜਲ ਧਾਰੀ ਕਰਦਾ, ਕਿਤੇ ਧੂਈਆਂ ਤਪਦਾ, ਕਿਤੇ ਕਹਿੰਦਾ ਮੈਂ ਮੋਨੀ ਬਣ ਗਿਆ, ਕਿਤੇ ਜਤੀ ਬਣ ਗਿਆ, ਕਿਤੇ ਕਹਿੰਦਾ ਮੈਂ ਤਪੀ ਬਣ ਗਿਆ, ਕਿਤੇ ਕਹਿੰਦਾ ਮੈਂ ਧਾਰਮਿਕ ਗ੍ਰੰਥਾਂ ਦੀ ਵਿਚਾਰਾਂ ਕਰਦਾ, ਕਿਤੇ ਕਥਾ ਕਰਦਾ, ਕਿਤੇ ਗਿਆਨ ਦੀਆਂ ਗੱਲਾਂ ਪੜ੍ਹਦਾ, ਕਿਤੇ ਜਪ ਕਰਦਾ, ਕਿਤੇ ਇਸ਼ਨਾਨ ਸਾਧਦਾ, ਕਿਤੇ ਸਾਧਨਾ ਸਾਧਦਾ ਏ, ਕਿਤੇ ਸਮਾਧੀਆਂ ਲਾਉਂਦਾ ਏ, ਕਿਤੇ ਆਪਣੇ ਆਪ ਨੂੰ ਮੁੰਦ ਕੇ ਰੱਖਦਾ ਏ, ਬਹੁਤ ਕੁਝ ਕਰਦਾ ਏ। ਮਹਾਰਾਜ ਜੀ ਕਹਿੰਦੇ ਸੱਜਣਾ, ਗੱਲ ਇੱਕੋ ਹੈ, ਜੋ ਮਰਜ਼ੀ ਕਰ ਲੈ, ਪਰਮ ਗਤੀ ਸੰਗਤ ਵਿੱਚੋਂ ਮਿਲਣੀ ਹੈ। ਬੋਲੋ ਸਤਨਾਮ।
ਜਿੰਨੇ ਮਰਜ਼ੀ ਤਰੀਕੇ ਅਪਣਾ ਲੈ। ਸਾਧ ਸੰਗ ਪਰਮ ਗਤ ਪਾਈਐ, ਜਿਹੜੀ ਤੈਨੂੰ ਪਰਮ ਗਤੀ ਪ੍ਰਾਪਤ ਮਿਲਣੀ ਹੈ, ਮੁਕਤ ਹੋਣਾ ਹੈ ਨਾ, ਚਾਹੁੰਦਾ ਹੈ ਤੂੰ ਮੈਂ ਮੁਕਤ ਹੋ ਜਾਵਾਂ। ਮਹਾਰਾਜ ਜੀ ਕਹਿੰਦੇ ਤੈਨੂੰ ਪਰਮ ਗਤੀ ਗੁਰੂ ਦੀ ਸੰਗਤ ਦੇ ਵਿੱਚੋਂ ਮਿਲਣੀ ਹੈ ਭਾਈ। ਮਾਇਆ ਰਚ ਬੰਧ ਹਾਰੇ। ਪਾਤਸ਼ਾਹ ਜੀ ਕਹਿੰਦੇ ਉਹ ਪਿਆਰਿਆ, ਗੁਰੂ ਦੀ ਸੰਗਤ ਦੇ ਵਿੱਚ ਟਿਕਿਆ ਤੈਨੂੰ ਪਰਮ ਗਤੀ ਮਿਲੇਗੀ, ਉੱਚੀ ਆਤਮਿਕ ਅਵਸਥਾ ਹਾਸਲ ਹੋਏਗੀ। ਜਿਹੜੇ ਤੂੰ ਹੋਰ ਹੋਰ ਤਰੀਕੇ ਵਰਤਦਾ ਏ, ਮਾਇਆ ਰਚ ਬੰਧ ਹਾਰੇ, ਇਹ ਬੰਧਨਾਂ ਦੇ ਵਿੱਚ ਰਚੇ ਹੋਏ ਨੇ, ਇਹ ਮਾਇਆ ਜਾਲ ਹੈ। ਮਹਾਰਾਜ ਜੀ ਕਹਿੰਦੇ ਇਹਦੇ ਵਿੱਚ ਜ਼ਿੰਦਗੀ ਹਾਰ ਜਾਂਦਾ ਮਨੁੱਖ, ਬੰਧਨ ਵਿੱਚ ਫਸ ਕੇ ਮਨੁੱਖ ਜਨਮ ਦੀ ਬਾਜੀ ਹਾਰ ਜਾਂਦਾ, ਮਨੁੱਖਾ ਜੀਵਨ ਹਾਰ ਕੇ ਤੁਰ ਜਾਂਦਾ। ਬੜੇ ਤਰ੍ਹਾਂ ਦੇ ਬੰਧਨ ਨੇ, ਕਈ ਵਾਰੀ ਇਸੇ ਬੰਧਨ ਦੇ ਵਿੱਚ ਹੀ ਬੱਧਿਆ ਰਹਿੰਦਾ, ਹਉਮੈ ਆ ਜਾਂਦੀ ਹੈ, ਮੈਂ ਨਾਮ ਜਪਦਾ, ਮੈਂ ਸੇਵਾ ਕਰਦਾ, ਮੈਂ ਬੰਦਗੀ ਕਰਦਾ, ਮੈਂ ਤੀਰਥ ਇਸ਼ਨਾਨ ਕਰਦਾ, ਇਹ ਵੀ ਇੱਕ ਬੰਧਨ ਹੈ। ਮੈਂ ਆ ਨਾ, ਜਿੱਥੇ ਹਉਮੈ ਹੈ, ਜਿੱਥੇ ਮੈਂ ਹੈ, ਉੱਥੇ ਬੰਦਗੀ ਨਹੀਂ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਈ, ਹਉਮੈ ਵਿੱਚ ਸੇਵ ਨਾ ਹੋਵੀ ਤਾਂ ਮਨ ਬਿਰਥਾ ਜਾਏ। ਪਾਤਸ਼ਾਹ ਜੀ ਕਹਿੰਦੇ ਸੰਗਤ ਵਿੱਚ ਟਿਕਿਆ ਕਰ, ਸੰਗਤ ਵਿੱਚ ਟਿਕ ਕਰਕੇ ਗੁਰੂ ਦੇ ਉਪਦੇਸ਼ ਨੂੰ ਦ੍ਰਿੜ ਕਰਿਆ ਕਰ। ਗੁਰੂ ਦੇ ਉਪਦੇਸ਼ ਦੁਆਰਾ ਜਿਹੜਾ ਮਨੁੱਖ ਜ਼ਿੰਦਗੀ ਜਿਉਂਦਾ ਏ ਨਾ, ਉਹ ਉੱਚੀ ਆਤਮਿਕ ਅਵਸਥਾ ਹਾਸਲ ਕਰ ਲੈਂਦਾ ਏ, ਉਹਨੂੰ ਉੱਚੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਅਤੇ ਮਾਇਆ ਦੇ ਮੋਹ ਵਿੱਚ, ਬੰਧਨ ਵਿੱਚ ਫਸ ਕੇ ਮਨੁੱਖ ਜਨਮ ਦੀ ਬਾਜੀ ਹਾਰ ਜਾਂਦਾ ਹੈ। ਚਰਨ ਕਮਲ ਸੰਗ ਪ੍ਰੀਤ ਮਨ ਲਾਗੀ, ਸੁਰ ਜਨ ਮਿਲੇ ਪਿਆਰੇ। ਜਿਸ ਮਨੁੱਖ ਨੂੰ ਮਹਾਰਾਜ ਜੀ ਕਹਿੰਦੇ ਪਰਮਾਤਮਾ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਜਿਹਦਾ ਪਿਆਰ ਹੋ ਗਿਆ, ਪ੍ਰੀਤ ਪੈ ਗਈ ਜਿਹਦੀ, ਚਰਨ ਕਮਲ, ਜਿਹੜੇ ਮਾਲਕ ਦੇ ਉਪਦੇਸ਼ ਦੇ ਨਾਲ ਪ੍ਰੇਮ ਕਰਨ ਲੱਗ ਪਏ, ਜਿਨ੍ਹਾਂ ਦਾ ਪਿਆਰ ਮਾਲਕ ਦੇ ਚਰਨਾਂ ਦੇ ਨਾਲ ਹੈ। ਮਹਾਰਾਜ ਜੀ ਕਹਿੰਦੇ ਸੁਰਜਨ ਮਿਲੇ ਪਿਆਰੇ, ਉਹ ਗੁਰਮੁਖਾਂ ਦੀ ਸੰਗਤ ਦੇ ਵਿੱਚ ਮਿਲ ਕੇ ਬਹਿੰਦੇ ਨੇ, ਉਹ ਸਤ ਸੰਗੀਆਂ ਦੇ ਨਾਲ ਜੁੜੇ ਰਹਿੰਦੇ ਨੇ।
ਹੁਣ ਚਰਨਾਂ ਕਮਲਾਂ ਦੇ ਵਿੱਚ, ਸੰਗਤ ਦੇ ਵਿੱਚ ਉਹ ਜੁੜੇਗਾ ਜਿਹਦਾ ਪਿਆਰ ਬਾਣੀ ਨਾਲ ਹੈ, ਜਿਹੜਾ ਨਿਤਨੇਮੀ ਹੋਏਗਾ, ਜਿਹੜਾ ਗੁਰੂ ਗੁਰੂ ਜਪੇਗਾ, ਗੁਰੂ ਦੀ ਸੰਗਤ ਵਿੱਚ ਉਹ ਟਿਕੇਗਾ। ਜਿਹਦਾ ਪਿਆਰ ਵਾਸਨਾਵਾਂ ਨਾਲ ਹੈ, ਜਿਹਦਾ ਪਿਆਰ ਮਾਇਕ ਪਦਾਰਥਾਂ ਦੇ ਨਾਲ ਹੈ। ਕੱਲ ਮੈਂ ਬੇਨਤੀ ਕਰ ਰਿਹਾ ਸੀ ਆਪ ਜੀ ਦੇ ਨਾਲ, ਭਾਵੇਂ ਮਨੁੱਖ ਗੁਰੂ ਗੁਰੂ ਕਰਦਾ, ਗੁਰਮਤਿ ਦੀਆਂ ਗੱਲਾਂ ਕਰਦਾ, ਗੁਰੂ ਦਾ ਉਪਦੇਸ਼ ਸੁਣਦਾ, ਗੁਰੂ ਦਾ ਉਪਦੇਸ਼ ਪੜ੍ਹਦਾ, ਜੇ ਮਾਲਕ ਦੇ ਚਰਨਾਂ ਦੇ ਨਾਲ ਪ੍ਰੇਮ ਨਹੀਂ ਬਣਿਆ, ਵਾਸਨਾਵਾਂ ਦਾ ਸ਼ਿਕਾਰ ਹੀ ਰਹੇਗਾ। ਬੋਲੋ ਸਤਨਾਮ। ਸਤਾਉਣਗੀਆਂ। ਪ੍ਰੈਕਟੀਕਲ ਕਰਕੇ ਵੇਖ ਲਿਓ, ਕਈ ਵਾਰੀ ਆਪਾਂ ਵੇਖਦੇ ਹਾਂ, ਆਪਾਂ ਨੂੰ ਹੁੰਦਾ ਵੀ ਨਿਤਨੇਮ ਪੰਜੇ ਬਾਣੀਆਂ ਦਾ ਕਰੀਦਾ ਰੂਟੀਨ, ਮਨ ਫੇਰ ਪਰੇਸ਼ਾਨ ਰਹਿੰਦਾ। ਕਰਦੇ ਆ ਨਾ ਗੱਲਾਂ, ਮਨ ਫੇਰ ਨਹੀਂ ਟਿਕਦਾ। ਕਾਰਨ ਹੈ, ਜਿੰਨਾ ਚਿਰ ਉਹ ਕਾਰਨ ਖਤਮ ਨਹੀਂ ਕਰਦੇ, ਓਨਾ ਚਿਰ ਮਨ ਨਹੀਂ ਟਿਕੇਗਾ। ਅੰਦਰੋਂ ਪ੍ਰੇਮ, ਜਿੰਨਾ ਚਿਰ ਪ੍ਰੇਮ ਦਾ ਜਾਗ ਨਹੀਂ ਲੱਗਦਾ, ਪ੍ਰੇਮਾ ਭਗਤੀ ਦਾ ਜਾਗ ਨਹੀਂ ਲੱਗਦਾ, ਓਨਾ ਚਿਰ ਮਨ ਨਹੀਂ ਟਿਕਣਾ। ਜਪੀ ਚੱਲ ਗੁਰੂ ਗੁਰੂ, ਪੜ੍ਹੀ ਚੱਲ ਧਾਰਮਿਕ ਗ੍ਰੰਥ। ਮਹਾਰਾਜ ਜੀ ਕਹਿੰਦੇ, ਨਾ ਤੂੰ ਆਵੈ ਵਸ ਬਹੁਤ ਕਢਾਵਣੇ, ਨਾ ਤੂੰ ਆਵੈ ਵਸ ਵੇਦ ਪੜ੍ਹਾਵਣੇ, ਨਾ ਤੂੰ ਆਵੈ ਵਸ ਤੀਰਥ ਨਹਾਈਐ, ਨਾ ਤੂੰ ਆਵੈ ਵਸ ਧਰਤੀ ਧਾਈਐ। ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ। ਅੰਦਰੋਂ ਜੁੜ, ਅੰਦਰੋਂ ਇੰਨੀ ਕੁ ਅਵਸਥਾ ਬਣ ਜਾਵੇ ਕਿ ਮੈਂ ਪ੍ਰੇਮਾ ਭਗਤੀ ਦੇ ਵਿੱਚ ਮਗਨ ਹੋਣਾ, ਮਸਤ ਹੈ। ਗੁਰੂ ਦੇ ਨਾਲ ਪ੍ਰੇਮ ਕਰ। ਮਹਾਰਾਜ ਜੀ ਕਹਿੰਦੇ, ਜਿਹਦਾ ਗੁਰੂ ਦੇ ਨਾਲ ਪ੍ਰੇਮ ਹੋਏਗਾ, ਉਹੀ ਸਤ ਸੰਗੀਆਂ ਦੀ ਸੰਗਤ ਵਿੱਚ ਟਿਕਣਗੇ, ਉਹ ਰੱਬ ਦੇ ਪਿਆਰਿਆਂ ਦੇ ਵਿੱਚ ਮਿਲ ਕੇ ਬੈਠਣਗੇ, ਉਹ ਰੱਬ ਦੇ ਪਿਆਰਿਆਂ ਦੇ ਨਾਲ ਪ੍ਰੇਮ ਕਰਨਗੇ। ਜੇ ਉੱਪਰੋਂ ਗੁਰੂ ਗੁਰੂ ਜਪ ਰਹੇ ਹੈ ਤੇ ਅੰਦਰ ਕਪਟ ਹੈ, ਮਹਾਰਾਜ ਕਹਿੰਦੇ ਹਿਰਦਾ ਸੁੱਧ ਨਹੀਂ ਹੁੰਦਾ ਏਦਾਂ। ਹਰ ਹਰ ਕਰੈ ਨਿਤ ਕਪਟ ਕਮਾਵੈ, ਤੇ ਵਿਕਾਰ ਤੇ ਤੂੰ ਨਿਤ ਖੱਟਦਾ ਤੇ ਵਾਹਿਗੁਰੂ ਵਾਹਿਗੁਰੂ ਵੀ ਕਰੀ ਜਾਂਦਾ, ਫਿਰ ਇਦਾਂ ਹਿਰਦਾ ਪਵਿੱਤਰ ਨਹੀਂ ਹੁੰਦਾ।
ਅੰਦਰੋਂ ਖੇਤ ਨੂੰ ਸਵਾਰਦਾ ਨਹੀਂ ਤੇ ਬਾਹਰ ਬੀਜ ਭਾਵੇਂ ਜਿੰਨੇ ਮਰਜ਼ੀ ਕੁਆਲਿਟੀ ਦੇ ਪਾਈ ਚੱਲ। ਖੇਤ ਨੂੰ ਚੰਗੀ ਤਰ੍ਹਾਂ ਸਵਾਰਨਾ ਪੈਣਾ, ਫਿਰ ਬੋਹੜ ਲੱਗਦੇ ਨੇ। ਬੋਲੋ ਸਤਨਾਮ। ਇਸੇ ਤਰ੍ਹਾਂ ਨਾਮ ਦੀ ਗੱਲ ਹੈ ਭਈ, ਨਾਮ ਦੇ ਵਿੱਚ ਜੁੜਨ ਵਾਸਤੇ ਪਹਿਲਾਂ ਅੰਦਰੋਂ ਮਨ ਰੂਪੀ ਜਿਹੜਾ ਤੇਰਾ ਖੇਤ ਹੈ ਨਾ, ਇਹਨੂੰ ਸਵਾਰਨਾ ਕਰ, ਮਨ ਸਵਾਰ ਲੈ। ਤਨ ਤੇ ਬਾਹਰੋਂ ਬੜਾ ਸੋਹਣਾ ਲੱਗਦਾ ਦੇਖਣ ਨੂੰ, ਤਨ ਤੇ ਸਵਾਰਿਆ ਹੁੰਦਾ ਆਪਣਾ, ਤਨ ਤੇ ਰਿਸ਼ਟ ਪੁਸ਼ਟ ਹੈ। ਜਿੰਨਾ ਚਿਰ ਮਨ ਨੂੰ ਨਹੀਂ ਸਵਾਰਦਾ ਏ, ਓਨਾ ਚਿਰ ਪ੍ਰੇਮਾ ਭਗਤੀ ਦਾ ਜਾਗ ਨਹੀਂ ਲੱਗਦਾ, ਮਾਲਕ ਦੇ ਉਪਦੇਸ਼ ਦੇ ਨਾਲ ਨਹੀਂ ਜੁੜਿਆ ਜਾ ਸਕਦਾ। ਤਨ ਨੂੰ ਸਵਾਰਨ ਵਾਸਤੇ ਗੁਰੂ ਅਰਜਨ ਸਾਹਿਬ ਜੀ ਸਿੱਖਿਆ ਦੇ ਰਹੇ ਨੇ। ਮਹਾਰਾਜ ਕਹਿੰਦੇ ਕੀ ਕਰਨਾ ਪੈਣਾ ਭਾਈ, ਇੰਜ ਕਰਿਆ ਕਰ, ਨਾਨਕ ਆਨੰਦ ਕਰੇ ਹਰ ਜਪ ਜਪ। ਮਹਾਰਾਜ ਜੀ ਕਹਿੰਦੇ ਰੱਬ ਦਾ ਨਾਮ ਜਪ ਜਪ ਕੇ ਨਾ ਐ ਆਨੰਦਮਈ ਜ਼ਿੰਦਗੀ ਜਿਉ। ਗੁਰੂ ਅਰਜਨ ਸਾਹਿਬ ਕਹਿੰਦੇ ਨਾ ਆਨੰਦਮਈ ਜ਼ਿੰਦਗੀ, ਤਪਿਆ ਨਾ ਕਰ, ਖਪਿਆ ਨਾ ਕਰ। ਕਈ ਸੱਚ ਕਰਕੇ ਜਾਣਿਓ, ਬਾਣੀ ਪੜ੍ਹਦੇ ਵੀ ਤਪੀ ਜਾ ਰਹੇ ਨੇ, ਨਾਮ ਜਪਦੇ ਵੀ ਕਈ ਵਾਰੀ ਆਪਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਿਤਨੇਮ ਕਰਦੇ ਆ ਤੇ ਮਨ ਦੌੜੇ ਹੀ ਫਿਰਦਾ ਏ, ਟਿਕਦਾ ਹੀ ਨਹੀਂ ਮਨ। ਆਨੰਦ ਨਾਲ, ਆਨੰਦ ਮਹਾਰਾਜ ਕਹਿੰਦੇ ਆਨੰਦ ਕਰ। ਜਿਵੇਂ ਕੋਈ ਪਦਾਰਥ ਚਾਖਦਾ ਹੁੰਦਾ ਨਾ, ਕਹਿੰਦਾ ਆਹ ਆਨੰਦ ਆ ਗਿਆ, ਕਹਿੰਦੇ ਆ ਨਾ ਕੋਈ ਬੜਾ ਸਵਾਦਲਾ ਪਦਾਰਥ ਹੋਵੇ, ਮਨ ਨੂੰ ਚੰਗਾ ਲੱਗਦਾ ਹੋਵੇ, ਆਪਾਂ ਕਹਿ ਨਹੀਂ ਦਿੰਦੇ ਵਾਹ ਬਈ ਆਨੰਦ ਆ ਗਿਆ। ਜਾਂ ਕਈ ਵਾਰੀ ਕਿਸੇ ਆਪਾਂ ਮਨ ਭਾਉਂਦੀ ਜਗ੍ਹਾ ਦੇ ਉੱਤੇ ਘੁੰਮਦੇ ਆ, ਆਪਾਂ ਕਹਿੰਦੇ ਆ ਵਾਹ ਬਈ ਆਨੰਦ ਹੀ ਆ ਗਿਆ ਘੁੰਮ ਕੇ, ਹੈ ਨਾ, ਫਿਜ਼ੀਕਲ ਤੌਰ ਤੇ ਕਹਿੰਦੇ ਆ। ਇਦਾਂ ਹੀ ਬਾਣੀ ਪੜ੍ਹਨ ਲੱਗੇ ਆ, ਤੂੰ ਅੰਦਰੋਂ ਜੁੜ ਕੇ ਕਿਹਾ ਕਰ ਵਾਹ ਬਈ ਅੱਜ ਬਾਣੀ ਪੜ੍ਹੀ ਨਾ ਆਨੰਦ ਆ ਗਿਆ, ਅੰਦਰੋਂ ਕਹਿ। ਇਹ ਨਾ ਹੋਵੇ ਵੀ ਆਪਾਂ ਦੇ ਮਿੰਟ ਕਿੰਨੇ ਰਹਿ ਗਏ, ਪੱਚੀ ਮਿੰਟ ਲੱਗਦੇ ਤੇ ਆਪਾਂ ਪੰਦਰਾਂ ਮਿੰਟਾਂ 'ਚ ਜਪਜੀ ਪੜ੍ਹਨਾ, ਫਿਰ ਆਨੰਦ ਨਹੀਂ ਆਉਣਾ। ਆਪਾਂ ਤੇ ਦਸਾਂ ਮਿੰਟਾਂ 'ਚ ਕਰਨਾ, ਅੱਧੇ ਘੰਟੇ 'ਚ ਪੰਜ ਬਾਣੀਆਂ ਪੜ੍ਹਨੀਆਂ ਨੇ। ਜੇ ਪਹਿਲੇ ਹੀ ਇਹ ਲਿਖਿਆ ਫਿਰਦਾ ਵੀ ਅੱਧੇ ਘੰਟੇ 'ਚ ਪੜ੍ਹ ਕੇ ਉਹ ਵੀ ਕਰਨਾ ਵੀ ਕਰਨਾ, ਫਿਰ ਆਨੰਦ ਨਹੀਂ ਆਉਣਾ। ਮਨਾ ਆਨੰਦ ਲੈਣਾ ਹੈ, ਭਾਵੇਂ ਘੰਟਾ ਲੱਗ ਜੇ, ਬੋਲੋ ਸਤਨਾਮ। ਫ੍ਰੀ ਹੋ ਕੇ।
ਬਿਲਕੁਲ ਨਿਊਟਰਲ ਹੋ ਕੇ, ਫ੍ਰੀ ਹੋ ਕੇ ਬਾਣੀ ਪੜ੍ਹ। ਜ਼ਰੂਰੀ ਨਹੀਂ ਹੈ ਵੀ ਕੰਮਾਂ 'ਚ ਤੂੰ ਬਿਜੀ ਹੋਵੇਂ ਤੇ ਦੋ ਚਿੱਤਾ ਤੇਰਾ ਪਨ ਹੋਵੇ। ਇੱਕ ਮਨ ਤੇ ਇੱਕ ਚਿੱਤ। ਪੜ੍ਹਦੇ ਆ ਨਾ ਆਪਾਂ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਐਦਾਂ ਹੋਵੇ, ਮਨ ਇੱਕ ਹੋਵੇ, ਚਿੱਤ ਇੱਕ ਹੋਵੇ, ਟਿਕਿਆ ਹੋਵੇ ਇੱਕ ਜਗ੍ਹਾ ਤੇ। ਬੇਨਤੀ ਕਰਿਆ ਕਰੀਏ, ਪਾਤਸ਼ਾਹ ਇਹ ਵੀ ਤੇਰੀ ਕਿਰਪਾ ਦੇ ਨਾਲ ਹੀ ਹੋਣਾ। ਜੇ ਆਪਾਂ ਕਹੀਏ ਆਪਣੇ ਮਨ ਦੇ ਹੱਠ ਨਾਲ, ਆਪਣੇ ਜ਼ੋਰ ਦੇ ਨਾਲ ਜਾਂ ਸਰੀਰਕ ਬਲ ਦੇ ਨਾਲ ਮਨ ਨੂੰ ਨਕੇਲ ਪਾ ਲੇਗਾ, ਨਾ ਨਾ ਨਾ, ਸਰੀਰ ਦੇ ਬਲ ਨਾਲ ਮਨ ਨੂੰ ਨਕੇਲ ਨਹੀਂ ਪਾ ਸਕਦੀ। ਮਨ ਬੜਾ ਬਲਵਾਨ ਹੈ, ਮਨ ਬੜਾ ਸ਼ੈਤਾਨ ਹੈ, ਮਨ ਬੜਾ ਬੇਈਮਾਨ ਹੈ। ਕੱਲ ਬੇਨਤੀ ਹੋ ਰਹੀ ਸੀ, ਮਨ ਤੇ ਸੱਚ ਕਰਕੇ ਜਾਣਿਓ ਪਦਾਰਥ ਦੇਖ ਕੇ ਡੁੱਲ ਜਾਂਦਾ। ਕੱਲ ਬਚਨ ਕਰ ਰਹੇ ਸਨ, ਮਨ ਤੇ ਬਹੁਤੀ ਮਾਇਆ ਵੇਖ ਕੇ ਡੁੱਲ ਜਾਂਦਾ, ਮਨ ਤੇ ਭਟਕਦਾ ਫਿਰਦਾ ਏ। ਮਨ ਤੇ ਕੋਈ ਚੰਗਾ ਪਦਾਰਥ ਲੱਗਦਾ ਏ, ਹੱਕ ਭਾਵੇਂ ਉਹਦੇ ਉੱਤੇ ਦੂਜੇ ਦਾ ਹੋਵੇ, ਤੇ ਮਨ ਡੋਲ ਜਾਂਦਾ ਹੈ, ਮਨ ਬੇਈਮਾਨ ਹੋ ਜਾਂਦਾ ਹੈ। ਇਹ ਤੇ ਗੁਰਮਤਿ ਦੀਆਂ ਗੱਲਾਂ ਕਰਨ ਵਾਲੇ ਡੋਲ ਜਾਂਦੇ ਨੇ, ਸੱਚ ਕਰਕੇ ਜਾਣੇ। ਕੱਲ ਬੇਨਤੀ ਕਰ ਰਿਹਾ ਸਾਂ। ਇਸ ਕਰਕੇ ਆਨੰਦਮਈ ਜ਼ਿੰਦਗੀ ਜਿਉ, ਮਾਲਕ ਦਾ ਨਾਮ ਜਪ। ਮਹਾਰਾਜ ਜੀ ਕਹਿੰਦੇ, ਬੇਨਤੀ ਕਰ ਰਿਹਾ ਸੀ ਕਿ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਪਿਆਰ ਕਿਵੇਂ ਪਏਗਾ? ਨਾਨਕ ਆਨੰਦ ਕਰੇ ਹਰ ਜਪ ਜਪ। ਰੱਬ ਜੀ ਦਾ ਨਾਮ ਜਪ ਜਪ ਕੇ ਵੀ ਕਿਹਾ ਕਰ ਆਨੰਦ ਆ ਰਿਹਾ ਹੈ। ਜਿੱਥੇ ਦੁਨਿਆਵੀ ਪਦਾਰਥ ਸਕਦਾ ਕਹਿਣਾ ਨਾ ਆਨੰਦ ਆਉਂਦਾ, ਘੁੰਮ ਫਿਰ ਕੇ ਕਹਿਣਾ ਆਨੰਦ ਆ ਗਿਆ। ਮਾਇਕ ਪਦਾਰਥਾਂ ਦੇ ਵਿੱਚ, ਪਰਿਵਾਰ ਦੇ ਵਿੱਚ ਵਿਚਰਦਾ, ਸੱਜਣਾ ਮਿੱਤਰਾਂ ਨੂੰ ਮਿਲ ਕੇ ਕਹਿਣਾ ਆਨੰਦ ਆ ਗਿਆ। ਕਿਤੇ ਗੁਰੂ ਨੂੰ ਮਿਲ ਕੇ ਕਿਹਾ ਕਰ ਆਨੰਦ ਆ ਗਿਆ। ਗੁਰੂ ਦੀ ਸੰਗਤ ਦੇ ਵਿੱਚ ਟਿਕ ਕੇ ਕਿਹਾ ਕਰ ਸੱਜਣਾ ਆਨੰਦ ਆ ਗਿਆ। ਆਪਾਂ ਕਹਿੰਦੇ ਆ ਨਾ ਦੁਨਿਆਵੀ ਤੌਰ ਤੇ, ਵਾਹ ਬਈ ਮਿੱਤਰਾ ਤੈਨੂੰ ਅੱਜ ਮਿਲਿਆ ਤੇ ਆਨੰਦ ਆ ਗਿਆ, ਅੱਜ ਬੜੇ ਚਿਰ ਬਾਅਦ ਮਿਲਿਆ। ਆਪਾਂ ਕਹਿੰਦੇ ਆਮ ਹੀ ਗੱਲਾਂ ਹੁੰਦੀਆਂ ਨੇ ਆਪਣੀਆਂ। ਕਿਤੇ ਗੁਰੂ ਨੂੰ ਮਿਲ ਕੇ ਕਿਹਾ ਕਰ ਸੱਚੇ ਪਾਤਸ਼ਾਹ ਆਪ ਜੀ ਦੀ ਸੰਗਤ ਵਿੱਚ ਟਿਕੇ ਆ, ਨਾਮ ਜਪਿਆ, ਆਹ ਜਿਹੜਾ ਅੱਜ ਆਨੰਦ ਆਇਆ ਨਾ, ਇਹ ਆਨੰਦ ਜ਼ਿੰਦਗੀ 'ਚ ਮੁੜ ਕੇ ਨਹੀਂ ਮਿਲਣਾ। ਬੋਲੋ ਸਤਨਾਮ। ਏਦਾਂ ਮਹਾਰਾਜ ਕਹਿੰਦੇ ਗੁਰੂ ਦੀ ਹਜ਼ੂਰੀ 'ਚ ਮਾਣਿਆ ਆਨੰਦ, ਗੁਰੂ ਦੀ ਹਜ਼ੂਰੀ 'ਚ ਪ੍ਰਾਪਤ ਹੋਇਆ ਆਨੰਦ, ਸਗਲੇ ਰੋਗ ਨਿਵਾਰੇ, ਤੇਰੇ ਸਾਰੇ ਰੋਗ ਖਤਮ ਕਰ ਦੇਗਾ। ਬੋਲੋ ਸਤਨਾਮ।
ਸਾਰੇ ਰੋਗ। ਇੱਥੇ ਗੁਰੂ ਜੀ ਮਹਾਰਾਜ ਜੀ ਵਚਨ ਕਰ ਰਹੇ ਨੇ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਇਹ ਸ਼ਰਤ ਹੈ, ਤੂੰ ਜੁੜ ਕੇ ਵੇਖ ਗੁਰੂ ਦੀ ਸ਼ਰਨ ਵਿੱਚ, ਤੂੰ ਮਨ ਕਰਕੇ ਟਿਕ ਕੇ ਤੇ ਵੇਖ, ਗੁਰੂ ਐਸਾ ਸਮਰੱਥ ਹੈ, ਗੁਰੂ ਐਸਾ ਦਾਤਾਂ ਦਾ ਮਾਲਕ ਹੈ, ਬਖਸ਼ਿਸ਼ਾਂ ਕਰਨ ਵਾਲਾ ਏ, ਸਾਰੇ ਰੋਗ ਖਤਮ ਕਰ ਦਿੰਦਾ ਏ। ਕਿੰਨਾਂ ਦੇ ਭਾਈ? ਜਿਹੜੇ ਗੁਰੂ ਦੀ ਹਜ਼ੂਰੀ ਵਿੱਚ ਟਿਕ ਕੇ ਨਾਮ ਜਪ ਕੇ ਕਹਿੰਦੇ ਨੇ ਆਨੰਦ ਆ ਗਿਆ। ਜਿਹੜੇ ਗੁਰੂ ਦੀ ਹਜ਼ੂਰੀ ਵਿੱਚ ਆਨੰਦ ਮਾਣਦੇ ਨੇ, ਆਨੰਦ ਆਨੰਦ ਸਭ ਕੋ ਕਹੇ। ਸਾਰੇ ਕਹੀ ਜਾਂਦੇ ਆਪਾਂ ਦੁਨਿਆਵੀ ਪਦਾਰਥਾਂ ਦਾ ਆਨੰਦ ਮਾਣਦੇ, ਪਰ ਜੀ ਕਹਿੰਦੇ ਅਸਲ ਆਨੰਦ ਕੀ ਹੈ? ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਜਦੋਂ ਗੁਰੂ ਕਿਰਪਾ ਕਰਦਾ ਨਾ, ਉਹ ਕਿਰਪਾ ਦੇ ਵਿੱਚ ਇੰਨੀਆਂ ਬਖਸ਼ਿਸ਼ਾਂ ਨੇ, ਇੰਨੀਆਂ ਰਹਿਮਤਾਂ ਨੇ, ਸਾਰੇ ਦੁੱਖ ਸਾਰੇ ਰੋਗ ਖਤਮ ਹੋ ਜਾਂਦੇ ਨੇ। ਕਿੰਨਾਂ ਦੇ ਖਤਮ ਹੁੰਦੇ ਨੇ? ਜਿਹੜੇ ਗੁਰੂ ਗੁਰੂ ਜਪਦੇ ਨੇ। ਜਪਦੇ ਰਿਹਾ ਕਰੀਏ, ਮਾਲਕ ਦੇ ਉਪਦੇਸ਼ ਵਿੱਚ ਜੁੜੇ ਰਹੀਏ, ਫਿਰ ਜੀਵਨ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ।